ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਪਾਵਨ ਇਤਿਹਾਸ ਵਾਚਣ ਜਾ ਰਹੇ ਹਾਂ, ਸਾਰੇ ਰਲ ਮਿਲ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਦੁਆਰਾ, ਸੰਗਤ ਦੀ ਕਿਰਪਾ ਦੁਆਰਾ, ਜੋ ਆਪ ਜੀ ਪਹਿਲਾਂ ਸਰਵਣ ਕਰ ਚੁੱਕੇ ਹੋ ਕਿ ਧਰਤੀ ਦੀ ਪੁਕਾਰ, ਕਿ ਧਰਤੀ ਦੇ ਜੋ ਪਾਪ ਉਪੱਦਰ ਹੁੰਦੇ ਸਨ, ਉਹ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ ਸਾਰੇ ਹੱਥ ਜੋੜ ਕੇ ਧਰਤੀ ਨੇ ਬਿਆਨ ਕੀਤੇ, ਆਪ ਜੀ ਪਹਿਲਾਂ ਸਰਵਣ ਕਰ ਚੁੱਕੇ ਹੋ। ਤੇ ਦੂਸਰਾ ਪ੍ਰਸੰਗ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਹਿੰਦੁਸਤਾਨ ਦੇ ਅੰਦਰ ਉਸ ਸਮੇਂ ਆਰਥਿਕ ਹਾਲਤ ਕੀ ਸਨ, ਉਹ ਆਪ ਜੀ ਦੂਸਰੇ ਪ੍ਰਸੰਗ ਵਿੱਚ ਸਰਵਣ ਕਰ ਚੁੱਕੇ ਹੋ। ਅੱਜ ਤੋਂ ਤੀਸਰਾ ਪ੍ਰਸੰਗ ਅਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪੂਰਨ ਤੌਰ 'ਤੇ ਸਾਰਾ ਇਤਿਹਾਸ ਜੋ ਭਾਈ ਬਾਲਾ ਜੀ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਖਡੂਰ ਸਾਹਿਬ ਵਿਖੇ ਸਰਵਣ ਕਰਾਉਣਾ ਕੀਤਾ, ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਸੱਚਖੰਡ ਨੂੰ ਚਲੇ ਗਏ ਸਨ ਤੇ ਗੁਰਗੱਦੀ ਦੇ ਗਏ ਸਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਜੋ ਅੰਗ ਨਾਲ ਲਾ ਕੇ ਅੰਗਦ ਬਣਾ ਗਏ। ਸੋ ਕਰਤਾਰਪੁਰ ਦੇ ਅੰਦਰ ਜੋ ਗੁਰਗੱਦੀ ਦੀ ਬਖਸ਼ਿਸ਼ ਕੀਤੀ ਅਤੇ ਨਾਮ ਸਿਮਰਨ ਦੇ ਦੁਆਰਾ ਜੀਵਨ ਜੋ ਸਤਿਗੁਰੂ ਨਾਨਕ ਦੇਵ ਮਹਾਰਾਜ ਚਰਨਾਂ ਵਿੱਚ ਰਹਿ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਬਣਿਆ। ਸੋ ਉਹ ਜੀਵਨ ਆਪ ਧਿਆਨ ਵਿੱਚ ਮਸਤ ਰਹਿਣਾ, ਭਗਤੀ ਕਰਨੀ, ਤੇ ਇੱਕ ਦਿਨ ਮਨ ਵਿੱਚ ਖਿਆਲ ਆਇਆ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਪਾਵਨ ਇਤਿਹਾਸ ਜਿਵੇਂ ਜਿਵੇਂ ਗੁਰੂ ਪਾਤਸ਼ਾਹ ਜੀ ਨੇ ਸਿੱਖ ਸੰਗਤਾਂ ਨੂੰ ਤਾਰਨ ਕੀਤਾ ਹੈ, ਤੇ ਉਸ ਇਤਿਹਾਸ ਨੂੰ ਕੋਈ ਸਰਵਣ ਕਰਾਉਣ ਵਾਲਾ ਗੁਰੂ ਦਾ ਪਿਆਰਾ ਮਿਲੇ, ਅਜਿਹਾ ਫੁਰਨਾ ਮਨ ਦੇ ਵਿੱਚ ਆਇਆ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ। ਤੇ ਦੂਸਰੇ ਪਾਸੇ ਧੰਨ ਭਾਈ ਬਾਲਾ ਜੀ ਦੇ ਮਨ ਵਿੱਚ ਫੁਰਨਾ ਆਇਆ ਕਿ ਚੱਲ ਕੇ ਜਾ ਕੇ ਦਰਸ਼ਨ ਕੀਤੇ ਜਾਣ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ, ਜਿਨ੍ਹਾਂ 'ਤੇ ਬਖਸ਼ਿਸ਼ ਹੋਈ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਸੋ ਉਹ ਜਾ ਕੇ ਦਰਸ਼ਨ ਕੀਤੇ ਜਾਣ। ਸੋ ਦੋਨੇ ਪਾਸੇ ਐਸੇ ਮਨ ਦੇ ਵਿੱਚ ਫੁਰਨੇ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦਾ ਸਦਕਾ ਫੁਰੇ ਹਨ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਵੀ ਅਤੇ ਧੰਨ ਭਾਈ ਬਾਲਾ ਜੀ ਦੇ ਵੀ।
ਸੋ ਉਸ ਸਮੇਂ ਧੰਨ ਭਾਈ ਬਾਲਾ ਜੀ ਪਹੁੰਚੇ ਹਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਬਾਹਰੋਂ ਆਏ ਹੋਏ ਗੁਰਗੱਦੀ ਤੇ ਬਿਰਾਜਮਾਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਲਹਿਣਾ ਸੀ। ਤੇ ਉਸੇ ਭਾਈ ਲਹਿਣਾ ਜੀ ਨੂੰ ਹੀ ਫਿਰ ਸਤਿਗੁਰੂ ਜੀ ਨੇ ਆਖ ਦਿੱਤਾ ਕਿ ਭਾਈ ਲਹਿਣਾ ਤੇ ਅਸੀਂ ਤੇਰਾ ਹੈ ਦੇਣਾ। ਸੋ ਗੁਰਗੱਦੀ ਤੇ ਬਿਰਾਜਮਾਨ ਕਰ ਗਏ ਸਨ। ਸੋ ਭਾਈ ਬਾਲਾ ਜੀ ਪਹੁੰਚੇ ਹਨ ਦਰਸ਼ਨ ਕਰਨ ਦੇ ਲਈ। ਤਾਂ ਉਸ ਸਮੇਂ ਕਿਉਂਕਿ ਗੁਰਗੱਦੀ ਤ੍ਰੇਹਣ ਗੋਤ ਵਿੱਚ ਭਾਈ ਲਹਿਣੇ ਮਹਾਂਪੁਰਖ ਨੂੰ ਸੌਂਪੀ ਹੈ, ਜਿਸ ਦਾ ਨਾਮ ਹੁਣ ਸ੍ਰੀ ਅੰਗਦ ਸਾਹਿਬ ਹੈ ਤੇ ਖਡੂਰ ਸਾਹਿਬ ਵਿਖੇ ਬਿਰਾਜਮਾਨ ਹਨ। ਭਾਈ ਬਾਲਾ ਜੀ ਬੜੇ ਪ੍ਰਸੰਨ ਹੋਏ, ਖੁਸ਼ੀ ਖੁਸ਼ੀ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਖਡੂਰ ਸਾਹਿਬ ਵੱਲ ਰਾਏ ਭੋਰੀ ਤਲਵੰਡੀ ਤੋਂ ਚੱਲ ਪਏ ਦਰਸ਼ਨ ਕਰਨ ਦੇ ਲਈ। ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਖਡੂਰ ਸਾਹਿਬ ਵਿਖੇ ਪਹੁੰਚ ਕੇ ਨਿਮਰਤਾ ਸਹਿਤ ਯਥਾ ਸ਼ਕਤ ਭੇਟ ਰੱਖ ਕੇ ਸਤਿਗੁਰੂ ਚਰਨਾਂ ਕੋਲ ਮੱਥਾ ਟੇਕ ਕੇ ਗੁਰੂ ਜੀ ਨਾਲ ਸਾਖਿਆਤ ਦਰਸ਼ਨ ਕਰਕੇ ਭਾਈ ਬਾਲਾ ਜੀ ਨਿਹਾਲ ਹੋ ਗਏ। ਉਪਰੰਤ ਸਤਿਗੁਰੂ ਜੀ ਨੇ ਬਾਲਾ ਜੀ ਨੂੰ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ, ਕਿੱਥੋਂ ਆਏ ਹੋ? ਤਾਂ ਉਸ ਸਮੇਂ ਭਾਈ ਬਾਲਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਜੀ ਜਾਣੀ ਜਾਣ ਹੋ, ਮੇਰਾ ਸੰਧੂ ਗੋਤ ਹੈ, ਬਾਲਾ ਨਾਮ ਹੈ, ਰਾਏ ਭੋਏ ਦੀ ਤਲਵੰਡੀ ਜਨਮ ਭੂਮੀ ਹੈ। ਮੈਨੂੰ ਦਰਸ਼ਨ ਦੀ ਇੱਛਾ ਬਹੁਤ ਸੀ, ਸੋ ਆਪ ਜੀ ਦੀ ਮਹਿਮਾ ਬਹੁਤ ਸੁਣੀ ਹੈ, ਇਸ ਕਰਕੇ ਆਪ ਜੀ ਦਰਸ਼ਨ ਕਰਨ ਲਈ ਆਇਆ ਹਾਂ। ਇਹ ਸੁਣ ਕੇ ਸਤਿਗੁਰੂ ਅੰਗਦ ਦੇਵ ਜੀ ਨੇ ਪੁੱਛਿਆ ਕਿ ਤੁਹਾਡਾ ਗੁਰੂ ਕੌਣ ਹੈ? ਤਾਂ ਬਾਲਾ ਸਾਹਿਬ ਜੀ ਨੇ ਆਖਿਆ ਕਿ ਮਹਾਰਾਜ ਜੀ, ਕਿ ਆਪ ਸਭ ਕੁਝ ਜਾਣੀ ਜਾਣ ਹੋ, ਪਰ ਆਪ ਜੀ ਦੇ ਪੁੱਛਣ ਕਰਕੇ ਦੱਸਦਾ ਹਾਂ ਕਿ ਮੇਰੇ ਗੁਰੂ ਧੰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਹਨ, ਜਿਨ੍ਹਾਂ ਨੇ ਸੰਸਾਰ ਵਿੱਚੋਂ ਕਾਮ ਕ੍ਰੋਧ ਕ੍ਰੋਧਕ ਆਦਿਕ ਅਗਨੀ ਦੁਆਰਾ ਸੜ ਰਹੇ ਜੀਵਾਂ ਨੂੰ ਸੱਚਾ ਉਪਦੇਸ਼ ਦੇ ਕੇ ਗਿਆਨ ਰੂਪੀ ਬੱਦਲ ਵਰਸਾ ਕੇ ਸ਼ਾਂਤ ਕੀਤਾ ਹੈ। ਛੇਤੀ ਨਾਲ ਸਤਿਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਸਤਿਗੁਰੂ ਨਾਨਕ ਦੇਵ ਜੀ ਨੂੰ ਆਪਣੀ ਇਹਨਾਂ ਨੇਤਰਾਂ ਨਾਲ ਦਰਸ਼ਨ ਕੀਤਾ ਹੈ, ਨਾਲ ਰਹੇ ਹੋ, ਸੋ ਆਪ ਜੀ ਕਿਰਪਾ ਕਰਕੇ ਕਿ ਸਾਰਾ ਉਹ ਜੀਵਨ ਦਾਸ ਨੂੰ ਤੇ ਸਾਰੀਆਂ ਸੰਗਤਾਂ ਨੂੰ ਆਪ ਜੀ ਸਰਵਣ ਕਰਾਓ ਕਿ ਕਿਵੇਂ ਕਿਵੇਂ ਸਤਿਗੁਰੂ ਜੀ ਨੇ ਕਿੱਥੇ ਕਿੱਥੇ ਜਾ ਕੇ ਤਾਰਨਾ ਕੀਤਾ। ਸੋ ਆਪ ਜੀ ਉਹ ਸਾਰਾ ਜੀਵਨ ਕਿਰਪਾ ਕਰਕੇ ਸਰਵਣ ਕਰਾਉਣਾ ਕਰੋ।
ਸੋ ਇਹ ਬਚਨ ਸੁਣ ਕੇ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਚਰਨਾਂ 'ਤੇ ਮੱਥਾ ਟੇਕਿਆ, ਆਖਿਆ ਕਿ ਸਤਿਗੁਰੂ ਜੀ, ਆਪ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਹੀ ਇਹ ਕਾਰਜ ਹੋ ਸਕਦਾ ਹੈ। ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪ ਖੜ੍ਹੇ ਹੋ ਕੇ ਛਾਤੀ ਨਾਲ ਲਗਾ ਕੇ ਪ੍ਰੇਮ ਕੀਤਾ, ਨੇਤਰਾਂ ਵਿੱਚੋਂ ਜਲ ਧਾਰਾ ਵਗ ਤੁਰੀ। ਤੇ ਉਸੇ ਤਰ੍ਹਾਂ ਹੀ ਜਦੋਂ ਚੌਂਕੜਾ ਮਾਰ ਕੇ ਬਿਰਾਜਮਾਨ ਹੋਏ, ਸਮਾਧੀ ਲੱਗ ਗਈ। ਅਗਲੇ ਦਿਨ ਸਵੇਰੇ ਤੱਕ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੀ ਸਮਾਧੀ ਖੁੱਲ੍ਹੀ ਤਾਂ ਇਸ਼ਨਾਨ, ਨਿਤ ਕਿਰਿਆ ਕਰਮ, ਸ਼ੌਚ ਇਸ਼ਨਾਨ ਕਰਨ ਤੋਂ ਬਾਅਦ ਭਾਈ ਬਾਲਾ ਜੀ ਨੂੰ ਬੁਲਾ ਭੇਜਿਆ। ਭਾਈ ਬਾਲਾ ਜੀ ਉਸ ਵੇਲੇ ਆ ਕੇ ਹਾਜ਼ਰ ਹੋਏ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ ਬਾਲਾ ਜੀ, ਸਤਿਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਲੈ ਕੇ ਸਾਰੀ ਕਥਾ ਸੁਣਾਓ। ਤਾਂ ਭਾਈ ਬਾਲਾ ਜੀ ਨੇ ਕਿਹਾ ਕਿ ਜਨਮ ਕਥਾ ਜਿਸ ਪ੍ਰਕਾਰ ਬਹੁਤਿਆਂ ਕੋਲੋਂ ਮੈਂ ਸੁਣੀ ਹੈ ਸੋ ਕਹਿੰਦਾ ਹਾਂ। ਕੱਤਕ ਮਹੀਨੇ ਦੀ ਪੂਰਨਮਾਸ਼ੀ ਔਰ ਸਤਾਈਵਾਂ ਨਛੱਤਰ ਸੀ। ਇਹ ਵੀ ਸੁਣਿਆ ਕਿ ਪੰਡਤ ਜੀ ਨੇ ਜਨਮ ਪੱਤਰੀ ਵੀ ਲਿਖੀ ਹੈ। ਸਤਿਗੁਰੂ ਜੀ ਦੇ ਪਿਤਾ ਮਹਿਤਾ ਕਲਿਆਣ ਚੰਦ ਜੀ ਦੇ ਘਰ ਵਿੱਚ ਹੈ, ਪਰ ਕਾਲੂ ਚੰਦ ਤਾਂ ਸਵਰਗਵਾਸ ਹੋ ਚੁੱਕਾ ਹੈ। ਉਸ ਦਾ ਕੋਈ ਛੋਟਾ ਭਾਈ ਭਾਈ ਲਾਲ ਚੰਦ ਅਜੇ ਜਿਉਂਦੇ ਹਨ, ਜੋ ਤਲਵੰਡੀ ਵਿੱਚ ਰਹਿੰਦੇ ਨੇ। ਇਹ ਸੁਣ ਕੇ ਗੁਰੂ ਜੀ ਪ੍ਰਸੰਨ ਹੋ ਕੇ ਅਰ ਕੋਮਲ ਮੁਖਾਰ ਬਿੰਦ ਵਿੱਚੋਂ ਉਚਾਰਿਆ ਕਿ ਭਾਈ ਬਾਲਾ ਜੀ, ਉਹ ਪੱਤਰੀ ਜਿਸ ਪ੍ਰਕਾਰ ਮਿਲੇ, ਐਸਾ ਕੌਣ ਪ੍ਰੇਮੀ ਸਿੱਖ ਮਿੱਤਰ ਹੈ ਜੋ ਉਸਦੇ ਦਰਸ਼ਨ ਕਰਾਵੇ। ਤਦ ਬਾਈ ਤਦ ਭਾਈ ਬਾਲਾ ਜੀ ਨੇ ਕਿਹਾ ਕਿ ਜੇਕਰ ਖੋਜ ਕੀਤੀ ਜਾਵੇ ਤਾਂ ਪੱਤਰੀ ਜ਼ਰੂਰ ਮਿਲ ਜਾਵੇਗੀ। ਇਸ ਕਰਕੇ ਭਾਈ ਲਾਲ ਚੰਦ ਦੇ ਘਰ ਜਾ ਕੇ ਖੋਜ ਕਰਨੀ ਚਾਹੀਦੀ ਹੈ। ਗੁਰੂ ਜੀ ਨੇ ਉਚਾਰਿਆ, ਤੁਸੀਂ ਉੱਥੋਂ ਦੇ ਰਹਿਣ ਵਾਲੇ ਹੋ, ਤੁਸੀਂ ਕੰਮ ਇਹ ਆਪ ਕ ਚੰਗੀ ਤਰ੍ਹਾਂ ਕਰ ਸਕਦੇ ਹੋ। ਤਦ ਬਾਲਾ ਜੀ ਨੇ ਕਿਹਾ ਕਿ ਮੇਰੇ ਨਾਲ ਇੱਕ ਸਿੱਖ ਵੀ ਦਿਓ, ਅਸੀਂ ਦੋਨੋਂ ਜਣੇ ਭਾਈ ਲਾਲ ਚੰਦ ਦੇ ਗ੍ਰਹਿ ਵਿਖੋਂ ਪੱਤਰੀ ਢੂੰਡ ਭਾਲ ਕੇ ਲਿਆਵਾਂਗੇ। ਤਾਂ ਗੁਰੂ ਜੀ ਨੇ ਭਾਈ ਲਾਲਾ ਪੰਨੂ ਨਾਮੀ ਸਿੱਖ ਨੂੰ ਸੱਦ ਕੇ ਭਾਈ ਬਾਲਾ ਜੀ ਨਾਲ ਤੋਰ ਦਿੱਤਾ ਔਰ ਬਚਨ ਕੀਤਾ ਕਿ ਸਤਿਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਲਿਆ ਕੇ ਦਿਓ, ਜਨਮ ਸਫਲਾ ਕਰੋ। ਸੋ ਗੁਰੂ ਜੀ ਦਾ ਇਹ ਹੁਕਮ ਸੁਣ ਕੇ ਦੋਨੋਂ ਜਣੇ ਤੁਰ ਪਏ ਤੇ ਰਾਏ ਭੋਰੀ ਤਲਵੰਡੀ ਪਹੁੰਚੇ। ਭਾਈ ਲਾਲ ਚੰਦ ਜੀ ਦੇ ਗ੍ਰਹਿ ਵਿਖੇ ਪਹੁੰਚ ਕਰਕੇ ਨਮਸਕਾਰ ਕੀਤੀ, ਮੱਥਾ ਟੇਕਿਆ। ਉਪਰੰਤ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜੋ ਹੁਕਮ ਬੇਨਤੀ ਸੀ ਸੋ ਉਹ ਕਰੁਣਾ ਕੀਤੀ ਕਿ ਭਾਈ ਲਾਲ ਚੰਦ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਜਨਮ ਪੱਤਰੀ ਜੋ ਪੰਡਿਤ ਹਰਦਿਆਲ ਜੀ ਨੇ ਲਿਖੀ ਹੈ, ਸੋ ਕਿਰਪਾ ਕਰਕੇ ਉਹ ਤੁਹਾਡੇ ਕੋਲ ਹੈ, ਆਪ ਜੀ ਸਾਨੂੰ ਉਸ ਪੱਤਰੀ ਦੇ ਦਰਸ਼ਨ ਕਰਾਓ। ਤਦ ਲਾਲੂ ਜੀ ਨੇ ਕਿਹਾ ਕਿ ਮੈਨੂੰ ਪੱਤਰੀ ਦਾ ਕੋਈ ਖਬਰ ਨਹੀਂ ਹੈ, ਪਰ ਮੈਨੂੰ ਬਹੁਤ ਪਿਆਰਾ ਹੈਗਾ। ਮੈਂ ਤੈਨੂੰ ਇਹ ਦੱਸ ਕੇ ਗੁਰਿਆਈ ਗੱਦੀ ਗੁਰੂ ਅੰਗਦ ਦੇਵ ਜੀ ਨੂੰ ਮਿਲੀ ਹੈ ਅਥਵਾ ਪੁੱਤਰ ਸ੍ਰੀ ਚੰਦ ਨੂੰ ਮਿਲੀ ਹੈ। ਤਾਂ ਬਾਲਾ ਜੀ ਨੇ ਆਖਿਆ ਕਿ ਗੁਰਿਆਈ ਦੀ ਗੱਦੀ ਗੁਰੂ ਅੰਗਦ ਦੇਵ ਜੀ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪ ਪੰਜ ਪੈਸੇ ਨਾਰੀਅਲ ਧਰ ਕੇ ਮੱਥਾ ਟੇਕ ਕੇ ਸਥਾਪਨ ਕੀਤਾ ਹੈ। ਉਹਨਾਂ ਦੇ ਸਮਾਨ ਹੋਰ ਦੂਸਰਾ ਕੌਣ ਹੋ ਸਕਦਾ ਹੈ? ਅਸੀਂ ਚੰਗੀ ਤਰ੍ਹਾਂ ਨਿਸ਼ਚਾ ਕਰ ਲਿਆ ਹੈ ਕਿ ਸਤਿਗੁਰੂ ਨਾਨਕ ਦੇਵ ਜੀ ਅਤੇ ਸਤਿਗੁਰੂ ਅੰਗਦ ਦੇਵ ਜੀ ਇੱਕੋ ਰੂਪ ਹਨ, ਇਹਨਾਂ ਵਿੱਚ ਕੋਈ ਭਿੰਨ ਭੇਦ ਨਹੀਂ ਹੈ। ਇਹ ਸੁਣ ਕੇ ਭਾਈ ਲਾਲ ਚੰਦ ਨੇ ਕਿਹਾ ਕਿ ਆਓ ਰਲ ਮਿਲ ਕੇ ਆਪਾਂ ਪੱਤਰੀ ਲੱਭੀਏ, ਉਹ ਜਨਮ ਪੱਤਰੀ ਜੇ ਮਿਲ ਜਾਵੇ ਦਰਸ਼ਨ ਕਰਕੇ ਆਪਾਂ ਧੰਨ ਧੰਨ ਹੋਈਏ। ਸੋ ਇਸ ਤਰ੍ਹਾਂ ਸਾਰਿਆਂ ਨੇ ਮਿਲ ਕੇ ਭਾਈ ਲਾਲਾ ਪੰਨੂ ਨੇ, ਧੰਨ ਭਾਈ ਬਾਲਾ ਜੀ ਨੇ, ਧੰਨ ਭਾਈ ਲਾਲ ਚੰਦ ਜੀ ਨੇ ਪੰਜ ਦਿਨ ਢੂੰਡ ਭਾਲ ਕਰਨ ਪਿੱਛੋਂ ਉਹ ਕਾਗਜ਼ਾਂ ਵਿੱਚੋਂ ਜਨਮ ਪੱਤਰੀ ਮਿਲ ਗਈ ਜੋ ਭਾਈ ਹਰਦਿਆਲ ਨੇ ਲਿਖੀ ਸੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਵੇਲੇ। ਸੋ ਪੱਤਰੀ ਲੈ ਕੇ ਧੰਨ ਭਾਈ ਬਾਲਾ ਜੀ, ਭਾਈ ਲਾਲਾ ਪੰਨੂ ਜੀ ਸੋ ਪਹੁੰਚ ਗਏ ਖਡੂਰ ਸਾਹਿਬ। ਮੰਜ਼ਲੋਂ ਮੰਜ਼ਲੀ ਚੱਲਦੇ ਚੱਲਦੇ ਸਿਮਰਨ ਕਰਦੇ ਹੋਏ ਧੰਨ ਗੁਰੂ ਅੰਗਦ ਦੇਵ ਮਹਾਰਾਜ ਚਰਨਾਂ ਵਿੱਚ ਜਾ ਕੇ ਮੱਥਾ ਟੇਕਿਆ ਅਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਪੁੱਛਿਆ ਕਿ ਭਾਈ ਬਾਲਾ ਜੀ, ਆਪ ਜੀ ਉਹ ਜਨਮ ਪੱਤਰੀ ਲੈ ਆਏ ਹੋ? ਤਾਂ ਉਸ ਸਮੇਂ ਭਾਈ ਬਾਲਾ ਜੀ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਕਾਫੀ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਜਨਮ ਪੱਤਰੀ ਭਾਈ ਲਾਲ ਚੰਦ ਜੀ ਦੇ ਗ੍ਰਹਿ ਵਿਖੇ ਤੋਂ ਪੰਜ ਦਿਨਾਂ ਤੋਂ ਬਾਅਦ ਉਹ ਮਿਲ ਗਈ ਹੈ ਅਤੇ ਆਹ ਆਪ ਜੀ ਦੇ ਸਾਹਮਣੇ ਹੈ। ਉਸ ਸਮੇਂ ਉਹ ਜਨਮ ਪੱਤਰੀ ਲੈ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਮੱਥੇ ਨਾਲ ਲਾਉਣਾ ਕੀਤੀ, ਨਮਸਕਾਰ ਕੀਤੀ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਆਪ ਜੀ ਦੀ ਬਖਸ਼ਿਸ਼ ਹੋਈ ਹੈ ਕਿ ਤਾਂ ਤੁਹਾਡੇ ਜਨਮ ਦੀ ਜਨਮ ਪੱਤਰੀ ਸਾਨੂੰ ਮਿਲ ਗਈ ਹੈ।
ਅਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ ਬਾਲਾ ਜੀ, ਇਹ ਜੋ ਲਿਖੀ ਹੈ ਸੰਸਕ੍ਰਿਤ ਵਿੱਚ, ਸੋ ਐਸਾ ਕੌਣ ਹੈ ਜੋ ਗੁਰਮੁਖ ਜੋ ਇਸ ਦਾ ਉਲਥਾ ਕਰੇ ਤੇ ਇਸ ਜਨਮ ਪੱਤਰੀ ਵਿੱਚ ਕੀ ਲਿਖਿਆ ਹੈ ਭਾਈ ਹਰਦਿਆਲ ਨੇ, ਉਹ ਸਾਰਾ ਪੜ੍ਹ ਸੁਣ ਕੇ ਪਤਾ ਚੱਲੇ। ਤਾਂ ਉਸ ਮਹਿਮਾ ਖਹਿਰਾ ਨਾਮੀ ਜੱਟ ਜੋ ਪਾਸ ਹੀ ਬੈਠਾ ਸੀ ਬੋਲਿਆ ਕਿ ਇੱਕ ਪੈੜਾ ਮੋਖਾ ਨਾਮੀ ਖੱਤਰੀ ਹੈ ਜੋ ਸੁਲਤਾਨਪੁਰ ਵਿੱਚ ਰਹਿੰਦਾ ਹੈ, ਉਹ ਦੋਵੇਂ ਅੱਖਰ ਚੰਗੀ ਤਰ੍ਹਾਂ ਲਿਖ ਸਕਦਾ ਹੈ, ਪੜ੍ਹ ਸਕਦਾ ਹੈ। ਤਦ ਗੁਰੂ ਜੀ ਨੇ ਫਰਮਾਇਆ ਕਿ ਉਸ ਨੂੰ ਸੱਦ ਕੇ ਲਿਆਓ। ਸੋ ਕਿਵੇਂ ਗੁਰੂ ਦੇ ਸਿੱਖ ਮਹਿਮਾ ਖੱਤਰੀ ਦੇ ਪਾਸ ਜਾਂਦੇ ਨੇ, ਕਿਵੇਂ ਉਹਨਾਂ ਨੂੰ ਸੁਲਤਾਨਪੁਰ ਲੋਧੀ ਤੋਂ ਲੈ ਕੇ ਆਉਂਦੇ ਨੇ ਤੇ ਕਿਵੇਂ ਉਹ ਉਹ ਆ ਕੇ ਇਹ ਜਨਮ ਪੱਤਰੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਵੇਂ ਪੜ੍ਹਦਾ ਹੈ, ਕਿਵੇਂ ਉੱਥੇ ਬੈਠੀਆਂ ਸਿੱਖ ਸੰਗਤਾਂ ਸਰਵਣ ਕਰਦੀਆਂ ਨੇ। ਸੋ ਸਾਰਾ ਪ੍ਰਸੰਗ ਆਉਣ ਵਾਲੇ ਸਮੇਂ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਜਾਵੇਗਾ। ਸੋ ਆਪ ਜੀ ਚੈਨਲ ਦੇ ਨਾਲ ਬਣੇ ਰਹੋ। ਸਤਿਗੁਰੂ ਜੀ ਰਹਿਮਤ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਗੁਰੂ ਜੀ ਦਾ ਜਸ ਕਰਦੇ ਰਹੀਏ, ਸਰਵਣ ਕਰਦੇ ਰਹੀਏ, ਸੁਣਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।